ਉਹ ਜਿਹੜੇ ਗੱਲਾਂ ਕਰਦੇ, ਉਹ ਕੱਲ ਉਹ ਕਹਿੰਦਾ ਸੀਗਾ, ਆ ਕੀ ਉਹਦਾ ਨਾਂ ਯਾਰ, ਸਾਡੇ ਸੰਗਰੂਰ ਆ ਉਹ ਖਹਿਰਾ, ਲੜਦਾ ਹੀ ਰਹਿੰਦਾ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ। ਉਹ ਵੱਡਾ ਲੀਡਰ ਬਣਿਆ ਫਿਰਦਾ ਜੀ। ਉਹ ਕਹਿੰਦਾ ਜੀ ਬਿਹਾਰ ਤੇ ਯੂਪੀ ਤੋਂ ਜਿਹੜੇ ਆਉਂਦੇ ਨੇ ਨੌਕਰੀਆਂ ਉਹ ਲੈ ਜਾਂਦੇ ਨੇ। ਕਦੋਂ ਨੌਕਰੀ ਲੈ ਜਾਂਦੇ ਨੇ ਵੀ? ਮੇਰੇ ਕੋਲ ਡਾਟਾ ਪਿਆ, ਝੂਠ ਬੋਲਣਾ ਤੁਸੀਂ? ਮੇਰੇ ਕੋਲ ਡਾਟਾ ਪਿਆ, 43,000 ਨੌਕਰੀਆਂ ਦਿੱਤੀਆਂ, ਇੱਕ ਇੱਕ ਦਾ ਡਾਟਾ ਪਿਆ। ਜੇ 5-7 ਪੰਜਾਬ ਤੋਂ ਬਾਹਰਲੇ ਨੇ, ਉਹ ਹਰਿਆਣਾ, ਰਾਜਸਥਾਨ ਜਾਂ ਚੰਡੀਗੜ੍ਹ ਦੇ ਪੰਜਾਬੀਆਂ ਦੇ ਮੁੰਡੇ ਨੇ, ਉਹਨਾਂ ਨੇ ਲਿਖਤੀ ਟੈਸਟ ਪੰਜਾਬੀ 'ਚ, ਪੰਜਾਬੀ ਦਾ ਲਿਖਤੀ ਟੈਸਟ 50 ਨੰਬਰ ਲੈ ਕੇ ਕਲੀਅਰ ਕੀਤਾ ਹੋਇਆ ਤਾਂ ਨੌਕਰੀ ਮਿਲਦੀ ਹੈ। ਐਦਾਂ ਨਹੀਂ ਹੈ। 99.9.9% ਪੰਜਾਬੀ ਨੇ ਜਿਹੜੇ ਨੌਕਰੀ ਲੈਂਦੇ ਨੇ। ਐਵੇਂ ਕਹੀ ਜਾਂਦਾ ਕਿ ਕਹਿੰਦਾ ਨੌਕਰੀ ਤਾਂ ਉਹ ਲੈ ਗਏ। ਚਲੋ ਖਹਿਰਾ ਸਾਹਿਬ ਐਂ ਕਰਦੇ ਆ, ਉਹ ਤਾਂ 50% ਨੰਬਰ ਲੈ ਕੇ ਪੰਜਾਬੀ ਦੇ ਲਿਖਤੀ ਟੈਸਟ ਚੋਂ ਨੌਕਰੀ ਲੈਂਦੇ ਨੇ, ਤੁਸੀਂ 20% ਲੈ ਕੇ ਦਿਖਾ ਦਿਓ। ਚਲੋ ਤੁਹਾਨੂੰ ਆਪ ਨੂੰ ਤਾਂ ਪੰਜਾਬੀ ਨਹੀਂ ਆਉਂਦੀ ਮਹਾਰਾਜ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਹੋ, ਤੁਹਾਨੂੰ ਇੰਨੀ ਛੋਟ, 50 ਦੀ ਬਜਾਏ ਤੁਹਾਨੂੰ 20 ਨੰਬਰ ਲੈਣੇ ਪੈਣਗੇ। ਹੋਰ ਵੀ ਛੋਟ ਕਿ ਮੈਂ ਪੇਪਰ ਵੀ ਲੀਕ ਕਰ ਦੂੰਗਾ ਵੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ, ਇਹ ਆਊਗਾ। ਇਹਨਾਂ ਨੂੰ ਵੀ ਪਤਾ ਹੈ ਚੰਡੀਗੜ੍ਹ ਹੈ, ਮੈਨੂੰ ਵੀ ਪਤਾ, ਪਰ ਚੰਡੀਗੜ੍ਹ ਲਿਖਣਗੇ ਕਿਵੇਂ ਪੰਜਾਬੀ 'ਚ? ਮੈਂ ਕਹਿ ਦੂੰਗਾ, ਉਹ 'ਚ ਸਵਾਲ ਪਾ ਦੂੰਗਾ, ਪ੍ਰੀਖਿਆ ਦੇਣ ਵਾਲੇ ਵਿਦਿਆਰਥੀਆਂ ਨੂੰ ਕੀ ਕਿਹਾ ਜਾਂਦਾ ਹੈ? ਉਹਦਾ ਸਹੀ ਆਨਸਰ ਹੈਗਾ ਪ੍ਰੀਖਿਆਰਥੀ। ਲਿਖਣਗੇ ਕਿਵੇਂ ਪ੍ਰੀਖਿਆਰਥੀ? ਇਹ ਤਾਂ ਵਿਦਿਆਰਥੀ ਨਹੀਂ ਲਿਖਿਆ ਜਾਣਾ। ਆਪ ਪੰਜਾਬੀ ਆਉਂਦੀ ਨਹੀਂ, ਉਹ ਨੁਕਸ ਕੱਢੀ ਜਾਣੇ ਆ। ਮੈਂ ਕਾਂਗਰਸ ਪਾਰਟੀ ਤੋਂ ਪੁੱਛਣਾ ਚਾਹੁੰਦਾ, ਕੀ ਇਹ ਉਹਨਾਂ ਦਾ ਏਜੰਡਾ ਹੈ ਕਿ ਦੇਸ਼ 'ਚੋਂ ਕੋਈ ਵੀ ਬੰਦਾ ਪੰਜਾਬ 'ਚ ਨਾ ਆਵੇ, ਇੱਥੇ ਕੰਮ ਨਾ ਕਰੇ? ਉਹ ਆਉਂਦੇ ਆ ਵਿਚਾਰੇ, ਲੇਬਰ ਕਰਦੇ ਆ, ਕਿਰਤ ਕਰਦੇ ਆ। ਪੰਜਾਬ ਦੀ ਧਰਤੀ ਹੈ, ਦਾਤਾਂ ਵੰਡਣ ਵਾਲੀ ਧਰਤੀ ਹੈ। ਅਸੀਂ ਲੰਗਰ 'ਚ ਬਿਠਾ ਕੇ, ਜਦੋਂ ਪੰਗਤ 'ਚ ਬਿਠਾਉਂਦੇ ਆ ਨਾ ਲੰਗਰ ਵੇਲੇ, ਪਹਿਲਾਂ ਥਾਲੀ ਵਾਹਿਗੁਰੂ, ਫਿਰ ਦਾਲ ਵਾਹਿਗੁਰੂ, ਫਿਰ ਚਪਾਤੀ ਵਾਹਿਗੁਰੂ, ਫਿਰ ਪਾਣੀ ਵਾਹਿਗੁਰੂ। ਕਦੇ ਇਹ ਪੁੱਛਿਆ ਕਿਹੜੇ ਸਟੇਟ ਤੋਂ ਆਇਆ ਭਾਈ ਤੂੰ, ਤੂੰ ਕਿਹੜੀ ਸਟੇਟ ਦਾ? ਜਾਂ ਕਿਤੇ ਸਭ ਨੂੰ ਵਾਹਿਗੁਰੂ, ਸਭ ਨੂੰ। ਅਸੀਂ ਤਾਂ ਉਹ ਲੋਕ ਆ ਯਾਰ, ਅਸੀਂ ਤਾਂ ਦਾਤਾਂ ਵੰਡਣ ਵਾਲੇ ਲੋਕ ਆ ਯਾਰ, ਤੁਸੀਂ ਸਾਨੂੰ ਛੋਟੇ ਕਰੀ ਜਾਂਦੇ ਹੋ। ਲੱਖ ਲਾਹਨਤ ਆ ਤੁਹਾਡੀ ਇਹੀ ਸੋਚ ਤੇ। ਸਾਡਾ ਲੰਗਰ ਤਾਂ ਯੂਕਰੇਨ ਲੱਗ ਜਾਂਦਾ, ਸਾਡਾ ਲੰਗਰ ਤਾਂ ਤੁਰਕੀ ਲੱਗ ਜਾਂਦਾ, ਜਿੱਥੇ ਕੋਈ ਕੁਦਰਤੀ ਆਫਤ ਆ ਜਾਏ ਸਾਡਾ 20 ਰੁਪਈਆਂ ਵਾਲਾ ਲੰਗਰ ਲੱਗ ਜਾਂਦਾ ਬਾਬੇ ਨਾਨਕ ਵਾਲਾ। ਤੁਸੀਂ ਇੰਨੀ ਛੋਟੀ ਸੋਚ ਵਾਲੇ।
ਰਾਜਾ ਵੜਿੰਗ ਤਾਂ ਮਾਂਜਤਾ ਉਹਨੇ, ਕਿਉਂਕਿ ਉਹ ਲੁਧਿਆਣੇ ਤੋਂ ਲੜ ਰਿਹਾ, ਉੱਥੇ 3 3.5 ਲੱਖ ਵੋਟ ਹੈ ਪ੍ਰਵਾਸੀਆਂ ਦੀ। ਉਹ ਕੱਲ ਦਾ ਕਹੀ ਜਾਂਦਾ, ਨਾ ਨਾ, ਐ ਨਹੀਂ ਕਹਿ ਸਕਦਾ ਇਹ, ਉਹ ਤਾਂ ਕਹਿਤਾ ਉਹਨੇ। ਸੋ ਕਾਂਗਰਸ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਤਾਂ ਇੱਕ ਦੂਜੇ ਨੂੰ ਹੀ ਮਾਂਜਣਗੇ। ਕਾਂਗਰਸੀਆਂ ਦੀ ਤਾਂ ਆਪਸ 'ਚ ਦੋਸਤੀ ਕੱਛੂ ਤੇ ਚੂਹੇ ਵਾਲੀ ਹੈ। ਕੱਛੂ ਤੇ ਚੂਹੇ ਨੇ ਦੋਸਤੀ ਕਰ ਲਈ, ਆਪਸ 'ਚ ਦੋਨਾਂ ਨੇ ਪੂਛਾਂ ਬੰਨ੍ਹ ਲੀਆਂ ਵੀ ਇਕੱਠੇ ਰਹਾਂਗੇ। ਕੱਛੂ ਨੂੰ ਥੋੜੀ ਜਿਹੀ ਧੁੱਪ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਪਿੱਛੇ ਚੂਹਾ ਬੰਨਿਆ ਹੋਇਆ, ਟੋਬੇ ਦੇ ਵਿੱਚ ਵੜ ਗਿਆ, ਚੂਹਾ ਡੁੱਬ ਕੇ ਮਰ ਗਿਆ। ਘੰਟੇ ਬਾਅਦ ਕੱਛੂ ਨਿਕਲਿਆ, ਤਹਾਂ ਬਾਜ ਫਿਰਦਾ ਸੀ, ਉਹਨੇ ਦੇਖਿਆ ਚੂਹਾ ਮਰਿਆ ਪਿਆ। ਉਹਨੇ ਝਪੱਟ ਮਾਰਿਆ ਪੰਜਾ, ਚੂਹਾ ਚੱਕ ਲਿਆ, ਕਿਉਂਕਿ ਪੂੰਛ ਬੰਨੀ ਹੋਈ ਸੀ, ਨਾਲ ਕੱਛੂ ਚੱਕਿਆ ਗਿਆ। 200 ਮੀਟਰ ਤੋਂ ਕੱਛੂ ਡਿੱਗਿਆ, ਕੱਛੂ ਮਰ ਗਿਆ। ਹੁਣ ਕਾਂਗਰਸੀ ਆਪਸ ਚ ਫੈਸਲਾ ਕਰ ਲੈਣ ਕੌਣ ਕੱਛੂ ਹੈ, ਕੌਣ ਚੂਹਾ ਹੈ, ਪਰ ਇੱਕ ਦੂਜੇ ਨੂੰ ਮਾਂਜਣਗੇ ਬਸ।
Subscribe to One India channel and never miss an update.